Hey there. Subscribe to my channel. And also press this bell icon.
ਮੇਰੇ ਦਿਲ ਦਾ ਤੂੰ ਹੀ ਦਰਦੀ ਆਂ, ਮੈਂ ਤਾਂਹੀਓਂ ਤੇਰਾ ਕਰਦੀ ਆਂ। ਮੇਰੇ ਪੇਕਿਆਂ ਸੇੜ ਸਹੇੜੀ ਵੇ, ਅੱਖ ਦੁਖਦੀ ਜਰੇ ਨਾ ਮੇਰੀ ਵੇ। ਤੈਨੂੰ ਕਿਸੇ ਨਾਲ ਵੰਡ ਸਕਦੀ ਨਾ, ਤੂੰ ਏ ਮੇਰਾ ਪਿਆਰ ਚੰਨਾ। ਕੀ ਹੋਇਆ ਰੰਗ ਦਾ ਕਾਲਾ ਏ, ਮੇਰੇ ਬਾਗਾਂ ਦੀ ਏ ਬਹਾਰ ਚੰਨਾ, ਮੇਰੇ ਬਾਗਾਂ ਦੀ ਏ ਬਹਾਰ ਚੰਨਾ। ਗੱਲ ਨਿੱਕੀ ਨਿੱਕੀ ਦਾ ਖਿਆਲ ਰੱਖੇਂ, ਘਰੇ ਨਹੀਂ ਉਦਾਸੀ ਆਉਣ ਦਿੰਦਾ। ਆਪ ਜੋ ਵੀ ਮਿਲ ਜੇ ਪਾ ਲੈਨਾ, ਸਾਨੂੰ ਮਾੜਾ ਸੂਟ ਨਹੀਂ ਪਾਉਣ ਦਿੰਦਾ। ਲਵਾਂ ਬਦਲ ਬਦਲ ਕੇ ਚੁੰਨੀਆਂ ਵੇ, ਰੰਗ ਲਾਲ ਗੁਲਾਬੀ ਗੁੰਨੀਆਂ ਵੇ। ਕੁਝ ਆਪਣੇ ਲਈ ਵੀ ਸੋਚਿਆ ਕਰ, ਇਹ ਜ਼ਿੰਦਗੀ ਦੇ ਦਿਨ ਚਾਰ ਚੰਨਾ। ਕੀ ਹੋਇਆ ਰੰਗ ਦਾ ਕਾਲਾ ਏ, ਮੇਰੇ ਬਾਗਾਂ ਦੀ ਏ ਬਹਾਰ ਚੰਨਾ, ਮੇਰੇ ਬਾਗਾਂ ਦੀ ਏ ਬਹਾਰ ਚੰਨਾ। ਮੋਢੇ ਨਾਲ ਮੋਢਾ ਲਾਉਣ ਵਾਲੇ ਪੁੱਤ ਹੋ ਗਏ ਗੱਭਰੂ ਤੇਰੇ ਵੇ। ਇਹ ਰੁੱਸੇ ਹੋਏ ਸ਼ਰੀਕਾਂ ਨੂੰ ਲੈ ਆਉਣਗੇ ਆਪਣੇ ਨੇੜੇ ਵੇ। ਦਿਨ ਸਦਾ ਨਾ ਮਾੜੇ ਰਹਿਣ ਚੰਨਾ, ਜਿਹੜਾ ਚੜ੍ਹਿਆ ਉਹਨੇ ਛਿਪਣਾ ਏ। ਕੁਲਦੀਪ ਮਣਕਿਆ ਤੇਰੇ ਵਰਗਾ ਕਿਹਨੇ ਇੱਥੇ ਲਿਖਣਾ ਏ, ਕੁਲਦੀਪ ਮਣਕਿਆ ਤੇਰੇ ਵਰਗਾ ਕਿਹਨੇ ਇੱਥੇ ਲਿਖਣਾ ਏ।